ਦੋਸਤੋ, ਇਸ ਮੁੰਡੇ ਨੇ ਬਈ ਸਕੂਲ ਦੇ ਵਿੱਚ ਕੋਈ ਗੀਤ ਗਾਇਆ, ਬਈ ਸੱਚੀ ਧਰਮ ਨਾਲ ਸੁਣ ਕੇ ਰੂਹ ਖੁਸ਼ ਵੀ ਹੋ ਗਈ ਤੇ ਮਨ ਉਦਾਸ ਵੀ ਹੋ ਗਿਆ। ਰੂਹ ਖੁਸ਼ ਇਹਦੀ ਆਵਾਜ਼ ਸੁਣ ਕੇ ਹੋ ਗਿਆ, ਇਹਦਾ ਟੈਲੈਂਟ ਵੇਖ ਕੇ ਹੋ ਗਿਆ, ਤੇ ਮਨ ਉਦਾਸ ਇਹਦਾ ਗੀਤ ਸੁਣ ਕੇ ਹੋ ਗਿਆ। ਮਿੱਤਰੋ, ਵੀ ਕਿਆ ਬਾਤ ਹੈ, ਵੀ ਸੱਚੀ ਮੈਂ ਕਹਿੰਦਾ ਵੀ ਤੁਸੀਂ ਮਜਬੂਰ ਹੋ ਜਾਓਗੇ ਲਾਈਕ ਕਰਨ ਵਾਸਤੇ। ਮੈਂ ਨਹੀਂ ਕਹਿੰਦਾ ਵੀ ਤੁਸੀਂ ਲਾਈਕ ਕਰੋ, ਜੇਕਰ ਤੁਹਾਨੂੰ ਮੁੰਡੇ ਦੀ ਕਲਾਕਾਰੀ ਚੰਗੀ ਲੱਗੇ ਤਾਂ ਤੁਸੀਂ ਆਪੇ ਹੀ ਲਾਈਕ ਕਰਦੇ ਜੇ ਆਪਣੀ ਇਮਾਨਦਾਰੀ ਦੇ ਨਾਲ। ਵੀਡੀਓ ਸ਼ੇਅਰ ਕਰਕੇ ਮੁੰਡੇ ਦੀ ਸਪੋਰਟ ਕਰਿਓ ਵੱਧ ਤੋਂ ਵੱਧ। ਤੁਹਾਡਾ ਕੀਤਾ ਸ਼ੇਅਰ ਇੱਕ ਵੀਰ ਦੀ ਜ਼ਿੰਦਗੀ ਬਦਲ ਸਕਦਾ ਹੈ। ਤੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਆਪਾਂ ਹੌਸਲਾ ਅਫਜ਼ਾਈ ਮੁੰਡੇ ਦੀ ਜ਼ਰੂਰ ਕਰਨੀ ਹੈ, ਲਾਈਕ ਲਾਜ਼ਮੀ ਕਰਿਓ। ਦੇਖੋ ਤੁਸੀਂ ਇਹ ਪੂਰੀ ਵੀਡੀਓ।
ਇੱਕ ਵੀਰ ਤੋਂ ਬਗੈਰ ਮੇਰੇ ਬਾਬਲੇ ਦਾ ਵਿਹੜਾ ਸੁੰਨਾ ਸਾਰ ਪਿਆ। ਇੱਕ ਵੀਰ ਤੋਂ ਬਗੈਰ ਮੇਰੇ ਬਾਬਲੇ ਦਾ ਵਿਹੜਾ ਸੁੰਨਾ ਸਾਰ ਪਿਆ। ਇਹਦੇ ਵਾਸਤੇ ਖਰੀਦਾਂ ਮੈਂ ਰੱਖੜੀ, ਵਾਸਤੇ ਸਜਾਵਾਂ ਮੈਂ ਰੱਖੜੀ, ਕਿ ਭਰਿਆ ਬਾਜ਼ਾਰ ਪਿਆ ਏ। ਇੱਕ ਵੀਰ ਤੋਂ ਬਗੈਰ ਮੇਰੇ ਬਾਬਲੇ ਦਾ ਵਿਹੜਾ ਸੁੰਨਾ ਸਾਰ ਪਿਆ। ਇੱਕ ਵੀਰ ਤੋਂ ਬਗੈਰ ਮੇਰੇ ਬਾਬਲੇ ਦਾ ਵਿਹੜਾ ਸੁੰਨਾ ਸਾਰ ਪਿਆ। ਬਿਨਾਂ ਭਾਈਆਂ ਦੇ ਭੈਣਾਂ ਤੋਂ ਮਾਏ ਮੇਰੀਏ ਨੀ, ਬੇਬੇ ਸਹੁਰੇ ਮਾਰ ਕੋਈ ਨਾ। ਅਸੀਂ ਤੈਨੂੰ ਪਰਾਇਆ ਤੁਰ ਜਾਵਣਾ, ਬਾਪ ਦਾ ਨਿਸ਼ਾਨ ਕੋਈ ਨਾ। ਅਸੀਂ ਤੈਨੂੰ ਪਰਾਇਆ ਤੁਰ ਜਾਵਣਾ, ਬਾਪ ਦਾ ਨਿਸ਼ਾਨ ਕੋਈ ਨਾ। ਮੈਨੂੰ ਜੱਟ ਜਿਵੇਂ ਰੱਬ ਸਾਡੇ ਘਰ ਨੂੰ ਵੀ ਮਨ ਤੋਂ ਵਿਸਾਰ ਗਿਆ। ਮੈਨੂੰ ਜੱਟ ਜਿਵੇਂ ਰੱਬ ਸਾਡੇ ਘਰ ਨੂੰ ਵੀ ਮਨ ਤੋਂ ਵਿਸਾਰ ਗਿਆ। ਇਹਦੇ ਵਾਸਤੇ ਖਰੀਦਾਂ ਮੈਂ ਰੱਖੜੀ, ਵਾਸਤੇ ਸਜਾਵਾਂ ਮੈਂ ਰੱਖੜੀ, ਤੇ ਭਰਿਆ ਬਾਜ਼ਾਰ ਪਿਆ ਹੈ। ਇੱਕ ਵੀਰ ਤੋਂ ਬਗੈਰ ਮੇਰੇ ਬਾਬਲੇ ਦਾ ਵਿਹੜਾ ਸੁੰਨਾ ਸਾਰ ਪਿਆ। ਇੱਕ ਵੀਰ ਤੋਂ ਬਗੈਰ ਮੇਰੇ ਬਾਬਲੇ ਦਾ ਵਿਹੜਾ ਸੁੰਨਾ ਸਾਰ ਪਿਆ। ਮੇਰੇ ਹਾਣ ਦੀਆਂ ਸਖੀਆਂ ਸਹੇਲੀਆਂ ਨੇ ਵੀਰਾਂ ਦੇ ਸਜਾਈ ਰੱਖੜੀ। ਹੌਲ ਕਾਲਜੇ ਨੂੰ ਪੈਣ ਰੋਂਦੀ ਰਹਿ ਗਈ ਮੈਂ ਕਰਮਾਂ ਦੀ ਤੱਤੜੀ। ਹੌਲ ਕਾਲਜੇ ਨੂੰ ਪੈਣ ਰੋਂਦੀ ਰਹਿ ਗਈ ਮੈਂ ਕਰਮਾਂ ਦੀ ਤੱਤੜੀ। ਮੇਰੇ ਸਿਰ ਤੋਂ ਉਤਾਰ ਦੇ ਕੋਈ ਅੰਮੀਏ, ਸਿਰ ਤੋਂ ਉਤਾਰ ਦੇ ਕੋਈ ਅੰਮੀਏ, ਜੋ ਦੁੱਖਾਂ ਦਾ ਪਹਾੜ ਪਿਆ ਏ। ਇੱਕ ਵੀਰ ਤੋਂ ਬਗੈਰ ਮੇਰੇ ਬਾਬਲੇ ਦਾ ਵਿਹੜਾ ਸੁੰਨਾ ਸਾਰ ਪਿਆ। ਇੱਕ ਵੀਰ ਤੋਂ ਬਗੈਰ ਮੇਰੇ ਬਾਬਲੇ ਦਾ ਵਿਹੜਾ ਸੁੰਨਾ ਸਾਰ ਪਿਆ।